ਇੱਕ ਮਹੀਨੇ ਪਹਿਲਾਂ ਇੱਕ ਦਲਿਤ ਪਰਿਵਾਰ ਨਾਲ ਸੰਬੰਧਿਤ ਨਾਬਾਲਗ ਲੜਕੀ ਨੂੰ ਛੇੜਛਾੜ ਦੀ ਕੋਸ਼ਿਸ਼, ਉਹਨੂੰ ਅਗਵਾ ਕਰਨ ਦੀ ਕੋਸ਼ਿਸ਼, ਉਹਦੇ ਨਾਲ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ, ਜਿਹੜਾ ਕਿ ਸਾਨੂੰ ਲਗਾਤਾਰ ਮਹੀਨਾ ਹੋ ਗਿਆ ਸੀ ਰੌਲਾ ਪਾਉਂਦਿਆਂ ਨੂੰ, ਸੰਘਰਸ਼ ਕਰਦਿਆਂ ਨੂੰ, ਕਿ ਜਿਹੜੀ ਲੋਕਲ ਪੁਲਿਸ ਆ ਉਹਨਾਂ ਨੇ ਲੈ ਦੇ ਕਰਕੇ ਜਿਹੜਾ 354 ਡੀ ਦਾ ਇਕੱਲਾ ਖਾਲੀ ਪਰਚਾ ਦਿੱਤਾ ਸੀਗਾ ਤੇ ਉਹ ਜਿਹੜੀਆਂ ਨਾ ਪੋਸਕੋ ਐਕਟ ਲਾਇਆ ਸੀ, ਨਾ ਐਸਸੀ ਐਕਟ ਨਾਲ ਲਾਇਆ ਸੀ, ਤੇ ਥਾਣੇ ਦੇ ਵਿੱਚ ਹੀ ਮੁੰਡੇ ਦੀ ਜ਼ਮਾਨਤ ਲੈ ਲਈ ਸੀਗੀ ਤੇ ਬਾਕੀ ਦੋਸ਼ੀ ਜਿਹੜੇ ਅਣਪਛਾਤੇ ਪਾਤੇ ਸੀ। ਉਹਦੇ ਸੰਬੰਧ 'ਚ ਅਸੀਂ ਸਾਡਾ ਇੱਕ ਵਫਦ ਮਾਣਯੋਗ ਐਸਐਸਪੀ ਭਾਗੀਰਥ ਸਿੰਘ ਮੀਨਾ ਨੂੰ ਮਿਲਿਆ, ਐਸਪੀ ਹੈੱਡਕੁਆਟਰ ਕਮਲਪ੍ਰੀਤ ਸਿੰਘ ਚਾਹਲ ਨੂੰ ਮਿਲੇ ਔਰ ਉਹਨਾਂ ਨੇ ਡੀਐਸਪੀ ਸੀਐਨਡਬਲਯੂ ਨਵੀਨ ਕੁਮਾਰ ਜੀ ਦੀ ਡਿਊਟੀ ਲਾਈ ਔਰ ਉਹਨਾਂ ਨੇ ਬੜਾ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਤਿੰਨਾਂ ਅਫਸਰਾਂ ਨੇ ਉਹ ਜਿਹੜੇ ਦੋਸ਼ੀ ਹੈ, ਗੁੰਡੇ ਹੈ, ਉਹਨਾਂ ਦੇ ਉੱਤੇ ਪੋਸਕੋ ਐਕਟ ਲਾ ਕੇ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜਾ ਮਾਣਯੋਗ ਐਸਐਸਪੀ ਸਾਹਿਬ, ਐਸਪੀ ਹੈੱਡਕੁਆਟਰ ਔਰ ਡੀਐਸਪੀ ਨਵੀਨ ਕੁਮਾਰ ਜੀ ਦਾ, ਜਿਨ੍ਹਾਂ ਨੇ ਇਹ ਸਖਤ ਐਕਸ਼ਨ ਲਾ ਕੇ ਜਿਹੜਾ ਸਾਨੂੰ ਇਨਸਾਫ ਦਵਾਇਆ। ਤੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਲੋਕਲ ਥੱਲੇ ਵਾਲੀ ਪੁਲਿਸ ਹੈ, ਜਿਨ੍ਹਾਂ ਨੇ ਪਹਿਲਾਂ ਪਰਚਾ ਇਹ ਖਰਾਬ ਕਰਤਾ ਸੀ, ਜਿਨ੍ਹਾਂ ਨੇ ਦੋਸ਼ੀਆਂ ਨੂੰ ਬਚਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ ਸੀ, ਕੋਈ ਲੈਣ ਦੇ ਲਿਆ ਕੀ ਕੀਤਾ ਉਹ ਸਾਰੇ ਤੁਸੀਂ ਜਾਣਦੇ ਹੋ। ਉਹਨਾਂ ਨੇ ਅੱਜ ਵੀ ਜਦੋਂ ਦੋਸ਼ੀ ਕੋਰਟ 'ਚ ਪੇਸ਼ ਕੀਤੇ, ਜਦੋਂ ਦੋਸ਼ੀਆਂ ਦਾ ਮੈਡੀਕਲ ਕਰਾਇਆ, ਤਾਂ ਉਦੋਂ ਵੀ ਉਹ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ ਵੀ ਪੱਤਰਕਾਰਾਂ ਤੋਂ ਬਚਾਉਣ ਦੀ, ਵੀ ਉਹਨਾਂ ਦੀ ਵੀਡੀਓ ਨਾ ਬਣਾ ਲੈਣ, ਉਹਨਾਂ ਦੀ ਫੋਟੋ ਨਾ ਖਿੱਚ ਲੈਣ। ਇੱਥੋਂ ਤੱਕ ਕਿ 200 ਫੁੱਟ ਸਿਵਲ ਹਸਪਤਾਲ 'ਚ 200 ਫੁੱਟ ਗੱਡੀ ਬੈਕ ਕਰਕੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀਆਈਪੀ ਟਰੀਟਮੈਂਟ ਦਿੱਤਾ ਪੁਲਿਸ ਨੇ, ASI Ashok Kumar ਨੇ ਤੇ ਜੰਗ ਸਿੰਘ ਨੇ। ਔਰ ਇੱਥੋਂ ਤੱਕ ਵੀਡੀਓ 'ਚ ਰਿਕਾਰਡ ਹੋਇਆ ASI Ashok Kumar ਉਹ ਜਿਹੜੇ ਗੁੰਡੇ ਬੰਦੇ ਆ ਜਿਨ੍ਹਾਂ ਨੇ ਇੱਕ ਨਾਬਾਲਗ ਬੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਇਹ ਕਹਿੰਦਾ ਹੋਇਆ ਕਿ ਤੁਸੀਂ ਘਬਰਾਓ ਨਾ। ਇਹ ਵੀਡੀਓ 'ਚ ਜਿਹੜਾ ਹੋਇਆ ਗਾ ਤੁਹਾਡੇ ਕੋਲ। ਤੇ ਇਸ ਕਰਕੇ ਮੈਂ ਮਾਣਯੋਗ ਚੋਣ ਕਮਿਸ਼ਨ ਜੀ ਨੂੰ ਬੇਨਤੀ ਕਰਦਾ ਕਿ ਜਿਹੜਾ ਡੀਐਸਪੀ ਸਤਨਾਮ ਸਿੰਘ ਵਿਰਕ, ਇੱਕ ਇੰਸਪੈਕਟਰ ਕੁਲਦੀਪ ਕੌਰ, ASI Krishan ਜੰਗ ਸਿੰਘ ਤੇ ਕ੍ਰਿਸ਼ ਹੈ ਅਸ਼ੋਕ ਕੁਮਾਰ, ਇਹ ਚਾਰੇ ਜਿਹੜੇ ਆ ਬੜੇ ਲੰਮੇ ਸਮੇਂ ਤੋਂ ਇੱਥੇ ਟਿਕੇ ਹੋਏ ਆ, ਜਿਨ੍ਹਾਂ ਨੇ ਬੜਾ ਮਤਲਬ ਕਿ ਲੈਣ ਦੇਣ ਕਰਕੇ ਜਿਹੜਾ ਆ ਕੁੜੀ ਦਾ ਜਿਹੜਾ ਪਰਚਾ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਤਿਕਾਰਯੋਗ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਜਿਹੜੇ ਪਾਸੇ ਇਹਨਾਂ ਨੂੰ ਸਿੱਟਿਆ ਜਾਵੇ, ਤਾਂ ਕਿ ਜਿਹੜਾ ਇਹ ਚੋਣਾਂ ਦੇ ਵਿੱਚ ਇਹ ਮਾਹੌਲ ਇੱਥੋਂ ਦਾ ਖਰਾਬ ਨਾ ਕਰ ਸਕਣ। ਔਰ ਨਾਲ ਹੀ ਮੈਂ ਇਹ ਵੀ ਕਹਿਣਾ ਕਿ ਜੇ ਇਹਨਾਂ ਦੇ ਖਿਲਾਫ ਕਾਰਵਾਈ ਨਾ ਹੋਈ ਤਾਂ ਸਾਨੂੰ ਮਾਣਯੋਗ ਹਾਈ ਕੋਰਟ ਦਾ ਸਹਾਰਾ ਲੈਣਾ ਪੈਣਾ। ਸੈਕਸ਼ਨ 4 ਦੇ ਅਧੀਨ ਅਸੀਂ ਇਹਨਾਂ ਦੇ ਉੱਤੇ ਪਰਚਾ ਦਰਜ ਕਰਾਵਾਂਗੇ, ਜਿਨ੍ਹਾਂ ਨੇ ਸਾਡਾ FIR late ਦਰਜ ਕੀਤੀ। 112 ਦੀ ਕੰਪਲੇਂਟ ਹੋਈ 26 ਤਰੀਕ ਨੂੰ ਤੇ ਇਹਨਾਂ ਨੇ 28 29 ਨੂੰ ਪਰਚਾ ਦਰਜ ਕੀਤਾ ਔਰ ਉਸ ਤੋਂ ਬਾਅਦ ਲੇਟ 2 ਦਿਨ ਪਰਚਾ ਦਰਜ ਕੀਤਾ ਔਰ ਫਿਰ ਜਿਹੜਾ ਉਹ ਦੋਸ਼ੀਆਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਪਰਚਾ ਜਿਹੜਾ ਖਰਾਬ ਕੀਤਾ। ਇਹਨਾਂ ਦੇ ਖਿਲਾਫ ਮਾਣਯੋਗ Punjab and Haryana High Court section 4 ਦੀ ਤਾਂ ਅਸੀਂ ਪਾਵਾਂਗੇ ਕੰਪਲੇਂਟ ਤੇ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਵਾਂਗੇ।
ਆਪਾਂ ਗੱਲ ਅੱਜ ਇਕੱਠੇ ਹੋਏ ਹਾਂ, ਸਾਰੀਆਂ ਜਿਹੜੀਆਂ ਵੀ ਜਥੇਬੰਦੀਆਂ ਨੇ, ਵੱਖ-ਵੱਖ ਜਥੇਬੰਦੀਆਂ, ਪ੍ਰੈਸ ਦੇ ਮੇਰੇ ਸੱਜਣ ਜਿੰਨੇ ਵੀ ਇੱਥੇ ਆਏ ਨੇ ਸਾਰੇ, ਅੱਜ ਆਪਾਂ ਇਸੇ ਮਸਲੇ ਨੂੰ ਲੈ ਕੇ ਇੱਥੇ ਇਕੱਠੇ ਹੋਏ ਹਾਂ। ਇੱਕ FIR number register ਹੋਈ ਸੀ, FIR number 28 28 dated 27/2/24 ਨੂੰ ਅੰਡਰ ਸੈਕਸ਼ਨ 354 ਡੀ, 323, 506, 34 IPC, ਥਾਣਾ ਸਦਰ ਮੁਕਤਸਰ, ਜਿਹਦੇ ਦੌਰਾਨ ਬਰ ਬਿਆਨ ਜਿਹੜੀ ਬੇਟੀ ਸੀ ਉਹਦੇ ਬਿਆਨਾਂ ਦੇ ਦਰਜ ਹੋਈ ਸੀ। ਤੇ ਉਦੋਂ ਕਾਲਜ ਦੇ ਵਿੱਚ ਉਹ ਪੜ੍ਹ ਰਹੀ ਸੀ, ਉਹਦਾ ਇਹ ਨਹੀਂ ਸੀ, ਡੇਟ ਆਫ ਬਰਥ ਨਹੀਂ ਸੀ ਪ੍ਰੋਪਰ ਕਿਸੇ ਨੂੰ ਵੀ ਪਤਾ ਵੀ ਕਿੰਨੀ ਡੇਟ ਆਫ ਬਰਥ ਹੈ, ਉਹਦੇ ਬਿਆਨਾਂ ਦਰਜ ਕਰ ਲਈ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਇਨਕੁਆਇਰੀ ਵਾਸਤੇ ਸਾਡੇ ਕੋਲ ਆਏ ਦੁਬਾਰਾ, ਇਹਨਾਂ ਨੇ ਐਪਲੀਕੇਸ਼ਨ ਮੂਵ ਕੀਤੀ, ਇਹਨਾਂ ਦੇ ਫਾਦਰ ਰਾਜ ਕਮਲ ਜੀ ਨੇ ਇਹਨਾਂ ਨੇ ਐਪਲੀਕੇਸ਼ਨ ਮੂਵ ਕੀਤੀ ਇੱਥੇ। ਉਹਦੇ ਦੌਰਾਨ ਤਫਤੀਸ਼ ਦੇ ਦੌਰਾਨ ਹੀ ਇਹਨਾਂ ਦੇ ਬਰ ਬਿਆਨ ਰਾਜ ਕਮਲ ਜੀ ਦੇ ਫਾਦਰ ਦੇ ਉਹ ਵਾਧਾ ਜੁਰਮ ਪੋਕਸੋ ਐਕਟ ਦਾ ਕਰ ਲਿਆ ਗਿਆ ਤੇ ਜਿਹੜੇ ਤਿੰਨ ਇਹਦੇ 'ਚ ਦੋਸ਼ੀ ਸੀ, ਤਿੰਨੇ ਗ੍ਰਿਫਤਾਰ ਕਰ ਲਏ ਗਏ।
ਸਰ, ਇੱਕ ਲੜਕੀ ਜਿਹੜੀ ਐਸਸੀ ਕਾਸਟ ਨਾਲ ਸੰਬੰਧਿਤ ਸੀ, ਕੋਈ ਐਸਸੀ ਦੀ ਕੋਈ ਧਾਰਾਵਾਂ ਵਗੈਰਾ ਲੱਗੀਆਂ?
ਜੀ ਬਿਲਕੁਲ, ਉਹ ਤਫਤੀਸ਼ ਦੌਰਾਨ ਉਹ ਵਾਚਿਆ ਜਾਣਾ, ਉਹਦੇ ਵਾਸਤੇ ਅੱਗੇ ਫਰਦਰ ਅੱਗੇ ਲਿਖ ਕੇ ਵੀ ਭੇਜਤਾ ਹੈ।
ਸਰ, ਇਹ ਕਿੰਨੇ ਜਣੇ ਤੇ ਕਾਰਵਾਈ ਹੋਈ?
ਇਹ ਤਿੰਨ ਜਣੇ ਤੇ ਕਾਰਵਾਈ ਹੋਈ ਨੇ, ਤਿੰਨੇ ਜਣੇ ਅਰੈਸਟ ਕਰ ਲਏ ਸੀ। ਜਥੇਬੰਦੀਆਂ ਆਈਆਂ ਨੇ, ਸਾਰਿਆਂ ਦੇ ਨੂੰ ਇੱਕ ਭਰੋਸਾ ਦਿਵਾਉਂਦੇ ਆ ਵੀ ਅੱਗੇ ਤੋਂ ਵੀ ਕੋਈ ਮਤਲਬ ਇੱਦਾਂ ਦੀ ਕੋਈ ਮਸਲਾ ਕੋਈ ਆਉਂਦਾ ਹੈ, ਅਸੀਂ 24 ਘੰਟੇ ਇੱਥੇ ਤਤਪਰ ਤੁਹਾਡੇ ਲਈ ਡਿਊਟੀ 'ਤੇ ਹਾਜ਼ਰ ਹਾਂ। ਕੋਈ ਇੱਦਾਂ ਦਾ ਕਈ ਵਾਰੀ ਹੁਣ ਕਈ ਚੀਜ਼ਾਂ ਇਹ ਦੱਸ ਰਹੇ ਨੇ ਵੀ ਥੱਲੇ ਵਾਲੇ ਲੈਵਲ 'ਤੇ ਕਈ ਵਾਰੀ ਕੋਈ ਦਿੱਕਤ ਆਉਂਦੀ ਹੈ, ਪਰ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਸਾਡੇ ਇੱਥੇ, ਉਹ ਇੱਥੇ 24 ਘੰਟੇ ਤੁਹਾਡੇ ਲਈ ਹਾਜ਼ਰ ਨੇ।